ਚੌਂਕ ਚੌਂਕ ਬਹੁਤ ਸੋਹਣੀ ਆ, ਸਾਫ ਸੁਥਰੀ ਆ ਵੱਛੀ।
ਠੀਕ ਹੈ ਜੀ।
ਹਾਂਜੀ।
ਲਓ ਜੀ। ਤੋਰਾ ਤਾਰਾ ਕਰਮਾਂ ਵਾਲੀ ਤੇ ਦੇਖ ਸਕਦੇ ਹੋ, ਥਣ ਥੂਣ ਵਿੱਥੀ ਤੇ ਆ, ਠੀਕ ਹੈ ਜੀ। ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਜਰਸੀ ਤੇ ਇੱਕ ਐਚਐਫ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਭਰਪੂਰ ਸਿੰਘ ਜੀ।
ਪਿੰਡ?
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ? ਠੀਕ ਆ। ਪਹਿਲੀ ਗਾਂ ਦੀ ਜਾਣਕਾਰੀ ਜੀ।
ਪਹਿਲੀ ਇਹ ਦੂਜਾ ਸੂਆ ਸੂੰਦੀ ਆ ਬਾਈ, ਹਫ਼ਤੇ ਕੁ ਦੀ ਕੱਚੀ ਆ।
ਹਾਂਜੀ। ਠੀਕ ਆ।
ਤੇ ਬਾਕੀ ਅਗਲੇ ਨੂੰ ਦਿਖੀ ਜਾਂਦੀ ਆ, ਥਣ ਲੇਵੇ ਦੀ ਪਲੇਅਰ ਆ, ਜਰਸੀ ਵੱਛੀ ਆ, ਦੁੱਧ ਪਾ ਦੂਗੀ 18 ਕਿਲੋ।
ਠੀਕ ਆ। ਠੀਕ ਆ।
ਹਾਂਜੀ।
ਭਰਾ ਥਣ ਥੂਣ ਚੈੱਕ ਕਰ ਸਕਦੇ ਹੋ। ਠੀਕ ਆ ਜੀ, ਤੋਰ ਦੋ।
ਤੋਰ
ਲਓ ਭਰਾ, ਕੱਦ ਵੱਡ ਸੁੱਖ ਨਾਲ ਸੋਹਣਾ। ਠੀਕ ਹੈ ਜੀ। ਲਓ ਜੀ। ਫੇਸ।
ਰੰਗ ਰੂਪ ਚੌਂਕ ਚੌਂਕ ਬਹੁਤ ਸੋਹਣੀ ਆ, ਸਾਫ ਸੁਥਰੀ ਆ ਵੱਛੀ।
ਠੀਕ ਹੈ ਜੀ।
ਹਾਂਜੀ।
ਲਓ ਜੀ। ਤੋਰਾ ਤਾਰਾ ਕਰਮਾਂ ਵਾਲੀ ਤੇ ਦੇਖ ਸਕਦੇ ਹੋ, ਥਣ ਥੂਣ ਵਿੱਥੀ ਤੇ ਆ। ਠੀਕ ਹੈ ਜੀ। ਲਓ ਜੀ। ਮੋੜ ਦਿਓ, ਮੋੜ ਦਿਓ। ਲਓ ਜੀ। ਲਓ ਭਰਾ। ਹੁਣ ਆਪਾਂ ਪੁੱਛਦੇ ਹਾਂ ਰੇਟ ਬਾਈ ਤੋਂ। ਠੀਕ ਹੈ ਜੀ। ਲੈ ਚਲੋ, ਲੈ ਚਲੋ, ਚਲੋ ਚਲੋ।
ਆ ਜਾ ਪੁੱਤ, ਆ ਜਾ। ਹਟ।
ਲਓ ਭਰਾ, ਹਫਤੇ ਦੀ ਕੱਚੀ ਆ, ਲੇਵਾ ਚੈੱਕ ਕਰ ਸਕਦੇ ਹੋ। ਹਾਂਜੀ ਬਾਈ, ਰੇਟ ਕਿੰਨੀ ਜੀ ਇਹਦਾ?
ਇਹਦਾ 55,000 ਰੁਪਿਆ ਦੀ ਦੇ ਦਾਂਗੇ ਆਪਾਂ ਇਹ।
55 ਦੀ ਦੇ ਦੋਗੇ?
ਹਾਂਜੀ।
ਹੋਰ ਮਾਣ ਤਾਨ ਮਾੜਾ ਮੋਟਾ?
ਹਾਂ, ਛੋਟ ਸੱਪਾ ਹੋ ਜੂ ਵਿੱਚ।
ਠੀਕ ਆ। ਹਾਂਜੀ ਬਾਈ, ਦੂਜੀ ਵਾਰ।
ਜਾਇਜ਼ ਹੀ ਕਰਿਆ ਮੁੱਲ ਤਾਂ ਆਪਾਂ।
ਠੀਕ ਆ। ਤੇ ਦੂਜੀ ਦੀ ਦੱਸੋ ਜਾਣਕਾਰੀ ਬਾਈ।
ਇਹ ਬਾਹਰ ਥੱਲੇ ਹੈਗਾ ਹੁਣ ਮੰਨ ਲਓ ਵੀ 15 ਲੀਟਰ ਦੁੱਧ 14 ਮੰਨ ਕੇ ਲੈ ਲੈ, 1.5 ਮਹੀਨੇ ਦੀ ਸੂਈ ਵੀ ਹੈ।
ਠੀਕ ਆ, 1.5 ਮਹੀਨੇ ਦੀ ਸੂਈ ਆ।
ਪਹਿਲਾ ਸੂਆ, ਚੌਗੀ ਮੂੰਹ ਆ,
ਠੀਕ ਆ। ਤੇ ਬੱਚਾ?
ਰੰਗ ਪ੍ਰਿੰਟ ਕੱਦ ਕਾਠ ਬੱਚਾ ਹੈ ਨਹੀਂ, ਬੱਚਾ ਸਪੇਅਰ ਹੋਇਆ ਵਾ।
ਬੱਚਾ ਹੈ ਨਹੀਂ। ਠੀਕ ਆ।
ਹਾਂਜੀ।
ਤੋਰ ਦੋ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਚਾਹੇ ਦੋ ਡੰਗ ਚੁੱਕ ਲਈ ਜੀ ਵਾਲਾ।
ਭਾਵੇਂ ਤਿੰਨ ਚੋਵੇ ਅਗਲਾ, ਪੈਸੇ ਦੇਣੇ ਅਗਲੇ ਨੇ,
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਕੱਦ ਬੈਠ।
ਤਸੱਲੀ ਫੁੱਲ ਕਰੇ ਅਗਲਾ, ਲਾਂਭੇ ਲੈਣ ਨਾਲੋਂ ਤਸੱਲੀ ਚੰਗੀ ਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਕੱਦ ਬੈਠ ਸੁੱਖਣਾ ਸੋਹਣਾ ਕਰਮ ਵਾਲੀ ਦਾ।
ਬਸ ਬਸ
ਦੇਖੀ। ਲਓ ਜੀ, ਚੈੱਕ ਕਰ ਸਕਦੇ ਭਰਾ। ਮੋੜ ਹੀ ਲੋ ਗਿਆ ਨਹੀਂ ਇਧਰੋਂ ਮਾੜਾ ਜਿਹਾ ਹੁਣ।
ਮੋੜ ਦੇ।
ਲਓ ਜੀ।
ਆ ਜਾ ਪੁੱਤ ਓਏ, ਹਟ ਛੱਡ, ਆ ਜਾ ਵੀ।
ਬਾਕੀ ਪੁੱਛਦੇ ਆਪਾਂ ਬਾਈ ਜੀ ਨੂੰ ਰੇਟ। ਠੀਕ ਹੈ ਜੀ। ਲਓ ਜੀ। ਤੋਰਾ ਤਾਰਾ ਕਰਮਾਂ ਵਾਲੇ ਦਾ ਸੋਹਣਾ। ਲਓ ਜੀ।
ਗਿਆਨੀ ਜੀ, ਰੇਟ ਇਹਦਾ?
ਇਹਦਾ ਵੀ 55,000 ਰੁਪਏ ਚ ਮਾਣ ਤਾਨ ਕਰ ਦਾਂਗੇ।
ਇਹਦਾ ਵੀ 55,000 ਹੈ?
ਹਾਂ।
ਠੀਕ ਹੈ, ਚੈੱਕ ਕਰ ਸਕਦੇ ਹੋ, ਸੈਂਪਲ ਵੀਡੀਓ, ਕੋਈ ਜ਼ੂਮ ਨਹੀਂ।
ਰੈਕਸ ਆਰਡਰ ਦੀ ਆ।
ਠੀਕ ਹੈ।
ਜਾਇਜ਼ ਜੇ ਮੁੱਲ ਹੈ।
ਠੀਕ ਆ।
ਸੱਜਰਾ ਬੈੜ ਹੈ, ਕੋਈ ਚਿਰ ਦੀ ਨਹੀਂ ਸੂਈ ਵੀ। ਮੁੱਲ ਜੇ ਲੋਕਾਂ ਨੂੰ ਬੱਚਾ ਖੜਾਉਣਾ ਹੁੰਦਾ ਤਾਂ ਵੈੜ 85,000 ਦੀ।
ਆਪਣੇ ਕੋਲ ਵੀਡੀਓ ਹੈਗੀ ਆ?
ਆਪਣੇ ਕੋਲੇ?
ਹਾਂ।
ਸੱਜਰ ਦੀ?
ਬੱਚੇ ਦੀ।
ਤਕਰੀਬਨ ਪਈ ਹੋ, ਹਾਂ, ਪਈ ਹੋ ਵੀਡੀਓ ਦਾ।
ਬਸ ਫਿਰ ਉਹ ਦਿਖਾ ਦਿਓ ਹਨਾ।
ਹਾਂ।
ਭਰਾ ਵੀ ਵੀਡੀਓ ਚੈੱਕ ਕਰ ਸਕਦੇ ਹੋ, ਠੀਕ ਹੈ ਨਾ? ਤੇ ਲਓ ਜੀ, ਲੈ ਚਲੋ ਜੀ ਅੰਦਰ।
ਆ ਜਾ ਪੁੱਤ, ਕੋਈ
ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਜੀ। ਇੱਕ ਸੂਈ ਵੀ ਆ ਤੇ ਇੱਕ ਗੱਭਣ ਜਰਸੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ ਤਹਿ ਦਿਲੋਂ। Okay, bye.